ਅਸੀਂ ਬਚਪਨ 'ਚ ਅਕਸਰ ਗਾਹੇ ਗਾਹੇ ਬਗਾਹੇ ਰਸਤੇ ਤੁਰੇ ਜਾਂਦੇ ਭੰਬੋਲੇ ਜਿਹੜੇ ਆ ਤੋੜ ਤੋੜ ਕੇ ਖਾਂਦੇ ਸੀ, ਅਤੇ ਕਹਿੰਦੇ ਵੀ ਇਹਨਾਂ ਦਾ ਬਹੁਤ ਜ਼ਿਆਦਾ ਸਿਹਤ 'ਤੇ ਚੰਗਾ ਜਿਹੜਾ ਆ ਪ੍ਰਭਾਵ ਪੈਂਦਾ ਆ। ਲੀਵਰ ਵਾਸਤੇ ਬਹੁਤ ਅੱਛੇ ਨੇ। ਇਹਨਾਂ ਦੇ ਅਸਲ 'ਚ ਬੀਜ ਹੁੰਦੇ ਨੇ। ਕਈ ਲੋਕ ਤਾਂ ਇਹਨਾਂ ਦੇ ਪੱਤਿਆਂ ਦੀ ਵੀ ਭੁਰਜੀ ਜਿਹੜੀ ਆ ਬਣਾ ਕੇ ਖਾਂਦੇ ਆ, ਕਹਿੰਦੇ ਵੀ ਗਰਮ ਹੁੰਦੀ ਆ। ਮੈਂ ਪਿਛਲੇ ਕੁਝ ਸਾਲਾਂ ਤੋਂ ਜਿਸ ਤਰ੍ਹਾਂ ਇਹ ਭੰਬੋਲੇ ਜਿਹੜੇ ਆ ਇੱਕ ਬੂਟੇ ਤੋਂ ਕਿੰਨੇ ਸਾਰੇ ਤਿਆਰ ਕੀਤੇ ਹੋਏ ਨੇ ਘਰੇ, ਅਤੇ ਇਹਨਾਂ ਨੂੰ ਕਾਫੀ ਸਾਰੇ ਜਿਹੜੇ ਆ ਫਰੂਟ ਆਪਾਂ ਕਹਿ ਸਕਦੇ ਹਾਂ ਲੱਗੇ ਹੋਏ ਨੇ। ਅਤੇ ਦੇਖੋ ਕਿੰਨਾ ਥੋੜ੍ਹੀ ਜਿਹੀ ਮਿਹਨਤ ਦੇ ਨਾਲ, ਕੁਛ ਵੀ ਮੈਨੂੰ ਮਿਹਨਤ ਨਹੀਂ ਕਰਨੀ ਪਈ, ਸਿਰਫ ਪਾਣੀ ਵਗੈਰਾ ਮੈਂ ਪਾਉਂਦੀ ਹੁੰਦੀ ਇਹਨਾਂ ਨੂੰ, ਅਤੇ ਅੱਜ ਕੱਲ੍ਹ ਕਾਫੀ ਸਾਰੇ ਇਹ ਲੱਗੇ ਹੋਏ ਨੇ। ਇਹਦੇ ਨਾਲ ਹੀ ਮੈਂ ਇਹਨਾਂ ਨੂੰ ਜਿਹੜਾ ਹੈਗਾ ਆ ਮਤਲਬ ਇੱਕੋ ਵਾਰੀ ਜਿਹੜਾ ਆ ਬੀਜ ਜਿਹੜਾ ਆ ਇਹਦਾ ਡਿੱਗ ਪਿਆ, ਉਹ ਤੋਂ ਹੀ ਵਾਰ ਵਾਰ ਹੋ ਜਾਂਦੇ ਨੇ। ਇਸ ਤਰ੍ਹਾਂ ਸਾਡੇ ਜਿੱਦਾਂ ਚਲਾਈ ਹੁੰਦੀ ਸੀਗੀ, ਚਲਾਈ ਜਿਹੜੀ ਆ ਉਹਦਾ ਲੋਕ ਭੁਰਜੀ ਬਣਾਉਂਦੇ ਸੀ। ਕੁਛ ਚਲਾਈ ਦੇ ਬੂਟੇ ਹੋ ਗਏ, ਇਹ ਵੀ ਜਿਸ ਤਰ੍ਹਾਂ ਮੈਂ ਰੱਖੇ ਹੋਏ ਨੇ। ਇਹਨਾਂ ਦੇ ਪੱਤੇ ਜਦੋਂ ਕਰੋਟੀ ਵਗੈਰਾ ਬਣਾਉਣੀ, ਅਤੇ ਨਾਲ ਹੀ ਜਿਹੜਾ ਹੈ ਬਾਥੂ ਹੈ, ਬਾਥੂ ਲਾਇਆ ਹੋਇਆ ਆ, ਇਹਦੇ ਪੱਤੇ ਜਿਹੜੇ ਆ ਇਹ ਵੀ ਗਰਮ ਹੁੰਦੇ ਨੇ। ਅਤੇ ਅਗਲੇ ਮੈਂ ਤੁਹਾਨੂੰ ਦਿਖਾਉਣੀ ਪਈ, ਦੇਖੋ ਕਿੰਨੇ ਸੋਹਣੇ ਸਾਡੇ ਅੰਬਾਂ ਨੂੰ ਬੂਰ ਪਿਆ ਅਤੇ ਬਹੁਤ ਸਾਰੀਆਂ ਅੰਬੀਆਂ ਲੱਗੀਆਂ ਹੋਈਆਂ ਨੇ। ਇਹ ਦੇਖੋ, ਰੂਹ ਖਿੜ ਜਾਂਦੀ ਹੈ। ਅਖੀਰ ਤੱਕ ਪਤਾ ਨਹੀਂ ਇਹ ਕਿੰਨੇ ਕੁ ਜਿਹੜੇ ਆ ਕਾਮਯਾਬ ਹੋਣੇ ਨੇ, ਪਰ ਫਿਲਹਾਲ ਤਾਂ ਦੇਖਣ ਨੂੰ ਬੜੇ ਸੋਹਣੇ ਲੱਗਦੇ ਨੇ ਅੰਬਾਂ ਦੇ ਬੂਟੇ। ਇਹ ਦੇਖੋ, ਅਤੇ ਇਸੇ ਤਰ੍ਹਾਂ ਇਹ ਅਮਰਪਾਲੀ ਨੂੰ ਜਿਹੜਾ ਹੈ ਲੱਗੇ ਹੋਏ ਨੇ ਅੰਬ, ਛੋਟੇ ਛੋਟੀਆਂ ਅੰਬੀਆਂ ਲੱਗੀਆਂ ਨੇ। ਅਗਸਤ ਸਤੰਬਰ ਤੱਕ ਇਹ ਜਾ ਕੇ ਹੋਣੀਆਂ ਫਿਰ ਤਿਆਰ। ਕਿੰਨਾ ਖੂਬਸੂਰਤ। ਅਤੇ ਇਸੇ ਤਰ੍ਹਾਂ ਦੇਖੋ ਲਿਲੀ ਖਿੜੀ ਹੋਈ ਹੈ।